ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਟੇ ਤੇ ਮੈਦੇ ਤੋਂ ਬਣੀਆਂ ਹੋਈਆਂ ਸੇਵੀਆਂ। ਉਸ ਵਾਸਤੇ ਮੈਂ ਸੇਵੀਆਂ ਲਿੱਤੀਆਂ, ਇੱਕ ਕੌਲੀ ਆਪਾਂ ਨੇ ਸੇਵੀਆਂ ਲਿੱਤੀਆਂ ਤੇ ਇੱਕ ਛੋਟੀ ਕੌਲੀ ਆਪਾਂ ਨੇ ਚੀਨੀ ਲਿੱਤੀ ਆ। ਇੱਕ ਆਪਾਂ ਨੇ ਕੜਾਹੀ ਲਿੱਤੀ ਆ ਤੇ ਕੜਾਹੀ ਦੇ ਵਿੱਚ ਪਾ ਦੇਵਾਂਗੇ ਆਪਾਂ ਘੀ। ਤੁਸੀਂ ਨੋਰਮਲ ਘੀ ਜਾਂ ਦੇਸੀ ਘੀ ਕੋਈ ਵੀ ਲੈ ਸਕਦੇ ਹੋ।
ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਆ ਗਿਆ, ਕਿਸੇ ਨੂੰ ਜ਼ੁਕਾਮ ਹੁੰਦਾ ਤਾਂ ਆਪਾਂ ਇਹ ਸੇਵੀਆਂ ਦਾ ਪਾਣੀ ਦੇ ਵਿੱਚ ਘੀ ਪਾ ਕੇ ਇਹਨੂੰ ਰਾਤ ਨੂੰ ਪੈਣ ਲੱਗੇ ਪੀ ਸਕਦੇ ਹਾਂ। ਇਹ ਨਾਲ ਜ਼ੁਕਾਮ ਤੋਂ ਰਾਹਤ ਮਿਲਦੀ ਹੈ।
ਤੇ ਚਾਰ ਆਪਾਂ ਇਲਾਇਚੀਆਂ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਸੇਵੀਆਂ ਪਾ ਦੇਵਾਂਗੇ ਘੀ ਦੇ ਵਿੱਚ। ਘੀ ਦੇ ਵਿੱਚ ਆਪਾਂ ਸੇਵੀਆਂ ਨੂੰ ਪਹਿਲਾਂ ਭੁੰਨ ਲਵਾਂਗੇ। ਪਹਿਲਾਂ ਵੀ ਆਪਾਂ ਨੇ ਮਤਲਬ ਬਿਨਾਂ ਘੀ ਤੋਂ ਪਹਿਲਾਂ ਆਪਾਂ ਨੇ ਇਹ ਸੇਵੀਆਂ ਨੂੰ ਭੁੰਨ ਕੇ ਰੱਖਿਆ ਹੋਇਆ ਏ। ਥੋੜ੍ਹਾ ਜਿਹਾ ਆਪਾਂ ਸੇਕ ਲਵਾ ਲਵਾਂਗੇ ਘੀ ਦੇ ਵਿੱਚ ਵੀ। ਉਸ ਤੋਂ ਬਾਅਦ ਪਾਣੀ ਪਾ ਦੇਵਾਂਗੇ। ਇਹ ਨਾਪ ਕੇ ਆਪਾਂ ਨੇ ਕੌਲੀ ਇੱਕ ਸੇਵੀਆਂ ਲਿੱਤੀ ਸੀ।
ਤਿੰਨ ਕੌਲੀਆਂ ਆਪਾਂ ਨੇ ਪਾਣੀ ਦੀਆਂ ਪਾਈਆਂ ਸੇਵੀਆਂ ਦੇ ਵਿੱਚ।
ਢੱਕ ਕੇ ਪਕਾ ਲਵਾਂਗੇ ਸੇਵੀਆਂ ਨੂੰ ਤੇ ਵਿੱਚ ਵਿੱਚ ਚੈੱਕ ਕਰੀ ਜਾਵਾਂਗੇ। ਮਿੱਠਾ ਪਾ ਦੇਵਾਂਗੇ। ਜੇਕਰ ਤੁਸੀਂ ਤੁਹਾਨੂੰ ਲੱਗਦਾ ਵੀ ਅਸੀਂ ਪਾਣੀ ਵਾਲੀਆਂ ਸੇਵੀਆਂ, ਇਹ ਪਾਣੀ ਵਾਲੀਆਂ ਮਤਲਬ ਵੀ ਆਪਾਂ ਸੇਵੀਆਂ ਵੀ ਖਾ ਸਕਦੇ ਹਾਂ ਤੇ ਪਾਣੀ ਨੂੰ ਸਾਰੇ ਨੂੰ ਸੋਖਤਾ ਕਰਕੇ ਵੀ ਆਪਾਂ ਇਹ ਸੇਵੀਆਂ ਨੂੰ ਖਾ ਸਕਦੇ ਹਾਂ। ਇਹ ਸੇਵੀਆਂ ਬਹੁਤ ਹੀ ਟੇਸਟੀ ਲੱਗਦੀਆਂ ਨੇ। ਸੇਵੀਆਂ ਨੂੰ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ ਹੈ ਤੇ ਹੁਣ ਗੈਸ ਕਰ ਦੇਵਾਂਗੇ ਆਪਾਂ ਬੰਦ।
ਮਿੱਠੀਆਂ ਸੇਵੀਆਂ ਆਪਣੀਆਂ ਬਣ ਕੇ ਤਿਆਰ ਹੈ। ਬਹੁਤ ਹੀ ਆਪਾਂ ਨੇ ਵਧੀਆ ਤੇ ਆਸਾਨ ਤਰੀਕੇ ਨਾਲ ਇਸ ਮਿੱਠੀਆਂ ਸੇਵੀਆਂ ਨੂੰ ਬਣਾ ਕੇ ਤਿਆਰ ਕੀਤਾ ਹੈ।
ਬਹੁਤ ਹੀ ਵਧੀਆ ਆਪਣੀਆਂ ਸੇਵੀਆਂ ਬਣੀਆਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਆ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।